ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਇੱਕ ਤੇਈ ਸਾਲਾ ਨੌਜਵਾਨ ਨੂੰ ਪੁਲਿਸ ਨੇ ਦੋ ਰਿਵਾਲਵਰ ਅਤੇ ਦਸ ਜਿੰਦਾ ਕਾਰਤੂਸਾਂ ਸਮੇਤ ਗ੍ਰਿਫਤਾਰ ਕੀਤਾ ਹੈ। ਸਾਜਨ ਨਾਮ ਦੇ ਇਸ ਨੌਜਵਾਨ ਤੇ ਪਹਿਲਾਂ ਵੀ ਕਈ ਕੇਸ ਦਰਜ ਨੇ। ਬਟਾਲਾ ਪੁਲਿਸ ਵੱਲੋਂ ਇਸ ਨੌਜਵਾਨ ਕੋਲੋਂ ਬਰਾਮਦ ਕੀਤੇ ਗਏ ਦੋ ਰਿਵਾਲਵਰਾਂ ਵਿੱਚੋਂ ਇੱਕ ਉਸਦੇ ਜੀਜੇ ਦਾ ਚੋਰੀ ਕੀਤਾ ਹੋਇਆ ਲਾਇਸੈਂਸਡ ਰਿਵਾਲਵਰ ਸੀ ਅਤੇ ਦੂਸਰਾ ਦੇਸੀ ਰਿਵਾਲਵਰ। ਇਸ ਨੌਜਵਾਨ ਨੇ ਕਬੂਲ ਕੀਤਾ ਹੈ ਕਿ ਇਹ ਅਸਲਾ ਉਸਨੇ ਆਪਣੇ ਕਿਸੇ ਜ਼ਮੀਨੀ ਝਗੜੇ ਨੂੰ ਨਿਪਟਾਉਣ ਲਈ ਇਕੱਠਾ ਕੀਤਾ ਸੀ, ਪਰ ਉਸਦੇ ਇਰਾਦਿਆਂ ਉੱਤੇ ਪੁਲਿਸ ਨੇ ਪਾਣੀ ਫੇਰ ਦਿੱਤਾ।
ਇੱਕ ਲਾਇਸੈਂਸੀ ਆ, ਇੱਕ ਦੋ ਨੰਬਰ ਦਾ ਆ, ਯੂਪੀ ਪਿਸਤੌਲ ਆ ਇੱਕ।
ਕਿਹੜੀ ਕਿਹੜੀ ਏ?
ਇੱਕ ਬੱਤੀ ਬੋਰ ਪਿਸਟਲ ਹੈ, ਇੱਕ ਰਿਵਾਲਵਰ ਹੈ। ਰਿਵਾਲਵਰ ਲਾਇਸੈਂਸੀ ਆ ਮੇਰੇ ਭਾਈ ਦਾ, ਮੈਂ ਚੁੱਕਿਆ ਸੀ, ਉਹਨੂੰ ਨਹੀਂ ਪਤਾ ਲੱਗਾ।
ਕਿੱਥੋਂ ਚੁੱਕਿਆ ਸੀ?
ਉਹਦੇ ਘਰੋਂ ਹੀ, ਸੱਤ ਅੱਠ ਦਿਨ ਹੋ ਗਏ।
ਕਾਹਦੇ ਵਾਸਤੇ ਤੁਸੀਂ ਲਿੱਤਾ ਜੀ? ਕੀ ਕਾਹਦੇ ਵਾਸਤੇ?
ਮੇਰਾ ਜ਼ਮੀਨੀ ਵਿਵਾਦ ਚੱਲਦਾ, ਝਗੜਾ ਚੱਲਦਾ, ਬੰਦੇ ਕ੍ਰਿਮੀਨਲ ਮਾਈਂਡ ਆ, ਉਹਨਾਂ ਤੋਂ ਬਚਾ ਲਈ। ਕੋਈ ਮੈਂ ਲੁੱਟ ਖੋਹ ਨਹੀਂ ਕਰਦਾ, ਨਾ ਕੋਈ ਇਹੋ ਜਿਹਾ ਮੇਰਾ ਮਨਸੂਬਾ।
ਪੁਲਿਸ ਵੱਲੋਂ ਇਸ ਨੌਜਵਾਨ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ, ਪਰ ਅਜੇ ਤੱਕ ਪੁਲਿਸ ਨੇ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ ਕਿ ਆਖਰ ਇਸ ਵਿਅਕਤੀ ਨੇ ਕਿਹਨਾਂ ਇਰਾਦਿਆਂ ਨਾਲ ਇਸ ਅਸਲੇ ਨੂੰ ਇਕੱਠਾ ਕੀਤਾ ਸੀ।
ਥਾਣਾ ਸਦਰ ਦੀ ਪੁਲਿਸ ਤੇ ਸਪੈਸ਼ਲ ਟਾਸਕ ਫੋਰਸ ਜਿਹੜੀ ਇਹ ਅਸੀਂ ਬਲਬੀਰ ਸਿੰਘ, ਇਹਨਾਂ ਨੇ ਨਾਕਾਬੰਦੀ ਕੀਤੀ ਸੀ ਤੇ ਇੱਕ ਬੱਸ ਤੋਂ ਉਤਰਦੇ ਵਿਅਕਤੀ ਨੂੰ ਹਰਦੋ ਝੰਡੇ ਪੁਲ ਦੇ ਲਾਗੇ ਚੈੱਕ ਕੀਤਾ ਗਰ ਤੇ ਉਹਦੇ ਕੋਲ ਇੱਕ ਪਿਸਤੌਲ ਬੱਤੀ ਬੋਰ ਤੇ ਚਾਰ ਕਾਰਤੂਸ ਬਰਾਮਦ ਹੋਏ। ਤੇ ਜਦੋਂ ਫਿਰ ਮਜੀਦ ਹੋਰ ਪੁੱਛਗਿੱਛ ਕੀਤੀ ਤੇ ਅੱਜ ਉਹਨੇ ਆਪਣੀ ਨਿਸ਼ਾਨਦੇਹੀ ਕਰਾ ਕੇ ਇੱਕ ਹੋਰ ਪਿਸਟਲ, ਜਿਹੜਾ ਦੇਸੀ ਪਿਸਟਲ ਹੈ ਬੱਤੀ ਬੋਰ, ਤੇ ਛੇ ਕਾਰਤੂਸ ਪੁਲਿਸ ਨੂੰ ਬਰਾਮਦ ਕਰਾਏ ਨੇ। ਇਹਦੇ ਖਿਲਾਫ ਅੱਗੇ ਵੀ ਮਜੀਠੇ ਜ਼ਿਲ੍ਹੇ 'ਚ ਦੋ ਪਰਚੇ ਦਰਜ ਕੀਤੇ ਨੇ ਤੇ ਇੱਕ ਪੁਲਿਸ ਦੇ ਆਪਣੇ ਡਿਸਟ੍ਰਿਕਟ ਅੰਮ੍ਰਿਤਸਰ ਗੇਟ ਗਰਾਊਂਡ ਥਾਣੇ 'ਚ ਪਰਚਾ ਦਰਜ। ਇਹਦੀ ਹੁਣ ਹੋਰ ਪੁੱਛਗਿੱਛ ਕਰਕੇ ਇੰਟਰੋਗੇਸ਼ਨ ਕਰਾਂਗੇ ਤੇ ਫਿਰ ਜੋ ਵੀ ਅੱਗੋਂ ਮਾਮਲੇ 'ਚ ਲਿਆਂਦੀ ਜਾਏ ਕਾਰਵਾਈ ਕੀਤੀ ਜਾਵੇ।